ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਤੌਰ ਤੇ ਚੋਣ ਲੜ ਰਹੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਮਾਝੇ ਦੇ ਇਤਿਹਾਸਕ ਨਗਰ ਪਿੰਡ ਸਭਰਾ ਵਿਖੇ ਗੁਰਦੁਆਰਾ ਬਾਬਾ ਵੀਰ ਸਿੰਘ ਅੰਦਰ ਇੱਕ ਭਾਰੀ ਇਕੱਤਰਤਾ ਪਿੰਡ ਵਾਸੀਆਂ ਵੱਲੋਂ ਕੀਤੀ ਗਈ। ਇਸ ਮੌਕੇ ਭਾਈ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਵੱਲੋਂ ਪਿੰਡ-ਪਿੰਡ ਜਾ ਕੇ ਕੀਤੇ ਜਾ ਰਹੇ ਚੋਣ ਪ੍ਰਚਾਰ ਦਾ ਸਮਰਥਨ ਕਰਦਿਆਂ ਸ਼੍ਰੋਮਣੀ ਕਮਿਸ਼ਨਰ ਭਾਈ ਅਮਰਜੀਤ ਸਿੰਘ ਤੋਂ ਇਲਾਵਾ ਜੋਧਾ ਸਿੰਘ, ਕਰਨੈਲ ਸਿੰਘ, ਸੋਹਣ ਸਿੰਘ, ਰਿੰਕੂ ਸਿੰਘ ਝੰਡੇਕਾ, ਸਰਜੀਤ ਸਿੰਘ, ਸਾਬਕਾ ਸਰਪੰਚ ਗੁਰਸੇਵਕ ਸਿੰਘ, ਪੰਚਾਇਤ ਮੈਂਬਰ ਜੋਤੀ ਸ਼ਾਹ, ਜੱਗੀ ਸਿੰਘ, ਮੁਖਤਿਆਰ ਸਿੰਘ, ਬੱਗਾ ਸਿੰਘ, ਭਲਵਾਨ ਚਮਕੌਰ ਸਿੰਘ ਆਦਿ ਤੋਂ ਇਲਾਵਾ ਵੱਡੀ ਗਿਣਤੀ 'ਚ ਪਿੰਡ ਵਾਸੀਆਂ ਵੱਲੋਂ ਇਕੱਤਰ ਹੋ ਕੇ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨ ਦਾ ਐਲਾਨ ਕੀਤਾ ਗਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਮੇਰਾ ਨਾਮ ਜੀ ਬਿਕਰਮਜੀਤ ਸਿੰਘ ਹੈ, ਪਿੰਡ ਸਭਰਾ ਦਾ ਵਾਸੀ।
ਅੱਜ ਗੁਰਦੁਆਰੇ ਧੰਨ ਧੰਨ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਜੀ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮਤਲਬ ਕਿ ਭਾਈ ਅੰਮ੍ਰਿਤਪਾਲ ਸਿੰਘ ਆ, ਜੋ ਆਪਾਂ ਸਾਰੇ ਜਾਣਦੇ ਹਾਂ ਕਿ ਬਿਨਾਂ ਨਜਾਇਜ਼ ਗੱਲ ਤੋਂ ਉਹਨਾਂ 'ਤੇ ਪਰਚਾ ਪਾ ਕੇ ਉਹਨਾਂ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਅੰਦਰ ਕੈਦ ਕੀਤਾ ਗਿਆ। ਅਤੇ ਆਪਣਾ ਸਮੂਹ ਪਿੰਡ ਨਗਰ ਵਾਸੀਆਂ ਦਾ ਜਾਂ ਪੂਰੇ ਖਡੂਰ ਸਾਹਿਬ ਹਲਕੇ ਦਾ ਇਹੀ ਫਰਜ਼ ਬਣਦਾ ਕਿ ਆਪਾਂ ਵੱਧ ਤੋਂ ਵੱਧ ਸਾਥ ਦੇ ਕੇ ਉਹਨਾਂ ਨੂੰ ਵੋਟ ਪਾ ਕੇ ਅਤੇ ਆਪਾਂ ਉਹਨਾਂ ਨੂੰ ਜਿਤਾਈਏ ਅਤੇ ਇੱਕ ਆਪਾਂ ਇਕਜੁੱਟਤਾ ਦਾ ਅਤੇ ਏਕਤਾ ਦਾ ਸਬੂਤ ਦਈਏ, ਕਿਉਂਕਿ ਜੇ ਆਪਾਂ ਅੱਜ ਨਾ ਜਾਗੇ ਤਾਂ ਹੋ ਸਕਦਾ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਇਹੋ ਜਿਹਾ ਕਦੇ ਮੌਕਾ ਮਿਲੇ ਨਾ ਜਾਗਣ ਦਾ। ਆਪਾਂ ਪਹਿਲਾਂ ਵੀ ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਿਆਸੀ ਧਿਰਾਂ ਉਹਨਾਂ ਨੂੰ ਵੋਟਾਂ ਪਾ ਪਾ ਆਪਾਂ ਹਰ ਥਾਂ 'ਤੇ ਉਹਨਾਂ ਨੂੰ ਖੁਸ਼ ਕੀਤਾ ਵਾ, ਪਰ ਇਸ ਵਕਤ ਮੌਕਾ ਹੈ ਕਿ ਆਪਾਂ ਆਪਦੇ ਲਈ, ਆਪਣੇ ਪੰਥ ਲਈ, ਆਪਣੇ ਸਿੱਖ ਧਰਮ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਕੇ ਅਤੇ ਇੱਕ ਉਹਨਾਂ ਨੂੰ ਇਨਸਾਫ ਦਿਵਾਈਏ ਅਤੇ ਉਹਨਾਂ ਨੂੰ ਆਪਾਂ ਅੱਗੇ ਲੈ ਜਾਈਏ ਤਾਂ ਕਿ ਜੋ ਆਉਣ ਵਾਲੇ ਸਮੇਂ 'ਚ ਸਿੱਖ ਕੌਮ ਦਾ ਅਤੇ ਨੌਜਵਾਨੀ ਦਾ ਜੋ ਭਲਾ ਹੋ ਸਕੇ, ਕਿਉਂਕਿ ਉਹ ਬੜੇ ਵਧੀਆ ਤਰੀਕੇ ਨਾਲ ਚੰਗੇ ਕੰਮ ਕਰ ਰਿਹਾ ਸੀ। ਜਿੱਦਾਂ ਨਸ਼ੇ ਦੇ ਮ- ਮ- ਮਸਲੇ ਦੇ ਵਿੱਚ ਵੇਖੋ, ਉਹਨਾਂ ਨੇ ਕਿੰਨੇ ਹੀ ਲੋਕਾਂ ਨੂੰ ਮਤਲਬ ਨਸ਼ੇ ਦੇ ਵਿੱਚੋਂ ਬਚਾਇਆ। ਅਤੇ ਮੈਂ ਤਾਂ ਇਹੀ ਅਪੀਲ ਕਰਦਾ ਪੂਰੇ ਖਡੂਰ ਸਾਹਿਬ ਹਲਕੇ ਨੂੰ ਕਿ ਆਪਾਂ ਸਭ ਜਾਣੇ ਵੱਧ ਚੜ੍ਹ ਕੇ ਸਾਥ ਦੇ ਕੇ ਅਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਕੇ ਅਤੇ ਜਿਤਾਈਏ। ਅਤੇ ਮੈਂ ਤਾਂ ਸਿਆਸੀ ਪਾਰਟੀਆਂ ਦੇ ਜਿਹੜੇ ਹੈਗੇ ਆਪਣੇ ਉਮੀਦਵਾਰ, ਉਹਨਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਆਪਾਂ ਇਸ ਵਕਤ ਇਸ ਵਾਰੀ ਖਡੂਰ ਸਾਹਿਬ ਹਲਕੇ ਦੇ ਖਾਸ ਕਰਕੇ ਬਾਕੀ ਸਾਰੀਆਂ ਸਿਆਸੀ ਧਿਰਾਂ ਨੂੰ ਛੱਡ ਕੇ ਅਤੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਈਏ ਅਤੇ ਆਪਾਂ ਉਹਨਾਂ ਨੂੰ ਇੱਕ ਵੱਡੀ ਲੀਡ 'ਤੇ ਜਿਤਾਈਏ। ਅਤੇ ਅਸੀਂ ਆਸ ਕਰਦੇ ਹਾਂ ਅਤੇ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪਿੰਡ ਸਭਰਾ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਵੱਡੀ ਲੀਡ 'ਤੇ ਜਿਤਾਵਾਂਗੇ। ਸੋ ਇੰਨੀਆਂ ਬੇਨਤੀਆਂ ਨੇ ਖਿਮਾ ਨਾਲ ਜਾਚਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਨਾਮ ਜੀ ਆਪਣਾ?
ਕਵੀਸ਼ਰ ਅਮਰਜੀਤ ਸਿੰਘ ਸਭਰਾਵਾਂ ਜੀ।
ਅੱਜ ਇੱਥੇ ਗੁਰਦੁਆਰੇ ਧੰਨ ਧੰਨ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਮੀਟਿੰਗ ਕੀਤੀ ਗਈ ਆ ਅੰਮ੍ਰਿਤਪਾਲ ਬਾਰੇ, ਕੀ ਕਹਿਣਾ ਚਾਹੋਗੇ?
ਬਾਬਾ ਵੀਰ ਸਿੰਘ ਦਾ ਸਥਾਨ ਆ ਜੀ ਇੱਥੇ। ਅੱਜ ਦੀ ਇਕੱਤਰਤਾ ਜਿਹੜੀ ਆ ਉਹ ਕੋਈ ਬੁਲਾਈ ਇਕੱਤਰਤਾ ਨਹੀਂ ਗੀ, ਆਪ ਮੁਹਾਰੇ ਜਿੰਨੇ ਭੈਣ ਭਰਾ ਵਾ ਇੱਥੇ ਸੈਂਕੜਿਆਂ ਦੀ ਗਿਣਤੀ ਚ ਆਏ ਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹਲਕਾ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ ਐਮਪੀ ਦੇ, ਤੇ ਹਰ ਮਨੁੱਖ ਜਿੰਨੇ ਇੱਥੇ ਨੌਜਵਾਨ ਪਹੁੰਚੇ ਉਹ ਸਾਰੇ ਆਪਦੇ ਅੰਦਰ ਦੀ ਆਵਾਜ਼ ਨੂੰ ਸੁਣ ਕੇ ਪਹੁੰਚਿਆ ਤੇ ਸਾਰਿਆਂ ਨੇ ਫੈਸਲਾ ਕੀਤਾ ਵੀ ਇਸ ਵਾਰ ਧੜਿਆਂ ਤੋਂ ਉੱਤੇ ਉੱਠ ਕੇ, ਫਿਰਕਿਆਂ ਤੋਂ ਉੱਤੇ ਉੱਠ ਕੇ, ਜਥੇਬੰਦੀਆਂ ਤੋਂ ਉੱਤੇ ਉੱਠ ਕੇ ਆਪਦੀ ਆਤਮਾ ਦੀ ਆਵਾਜ਼ ਨੂੰ ਸਵੀਕਾਰ ਕਰਕੇ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਪੋਰਟ ਸਾਡਾ ਸਾਰਾ ਪਿੰਡ ਡਟ ਕੇ ਕਰੇਗਾ।
ਜਿਹੜੇ ਦੂਜੇ ਸਿਆਸੀ ਧਿਰਾਂ ਦੇ ਨਾਲ ਜੁੜੇ ਹੋਏ ਅ, ਲੋਕ ਨੇ, ਫਿਰ ਉਹਨਾਂ ਦੇ ਵੱਲੋਂ ਵੀ ਕੀ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕੀਤਾ ਜਾ ਰਿਹਾ?
ਵੇਖੋ ਜੀ, ਇੱਥੇ ਜਿੰਨੇ ਲੋਕ ਆਏ ਆ ਉਹ ਵੱਖ-ਵੱਖ ਧੜਿਆਂ ਨਾਲ ਤੇ ਜੁੜੇ ਹੀ ਆ, ਪਰ ਆਪਣਿਆਂ ਧੜਿਆਂ ਤੋਂ, ਸਿਆਸੀ ਧਿਰਾਂ ਤੋਂ ਉੱਤੇ ਉੱਠ ਕੇ ਇੱਥੇ ਲੋਕ ਆਏ ਆ।
ਹੂੰ
ਤੇ ਮੈਂ ਤੇ ਇਹ ਵੀ ਗੱਲ ਕਹੂੰਗਾ ਵੀ ਜਿਹੜੀਆਂ ਸਿਆਸੀ ਧਿਰਾਂ ਵਾ ਵੀ ਉਹ ਆਪ ਮੁਹਾਰੇ ਐਵੇਂ ਮੂੰਹ ਚੁੱਕ ਕੇ ਪਿੰਡਾਂ ਵੱਲ ਨੂੰ ਨਾ ਆਉਣ ਤੇ ਕਿਰਪਾ ਕਰਕੇ ਆਪਦਾ ਪ੍ਰਚਾਰ ਕਰਨ ਆਪਦੇ ਤਰੀਕੇ ਦੇ ਨਾਲ ਤੇ ਕਿਸੇ ਦੇ ਉੱਤੇ ਗਲਤ ਟਿੱਪਣੀਆਂ ਵੀ ਨਾ ਕਰਨ, ਖਾਸ ਕਰਕੇ ਵਿਰਸਾ ਸਿੰਘ ਵਲਟੋਹਾ।
ਹੂੰ
ਉਹਨੂੰ ਮੈਂ ਜ਼ਰੂਰ ਬੇਨਤੀ ਕਰੂੰਗਾ ਵੀ ਭਾਊ ਜੀ ਤੁਸੀਂ ਸਿਆਣੇ ਜੇ ਤੇ ਤੁਹਾਡਾ ਸਤਿਕਾਰ ਸਾਰੇ ਲੋਕ ਹੀ ਕਰਦੇ ਆ ਕਿਉਂਕਿ ਤੁਸੀਂ ਸਾਡੇ ਇਲਾਕੇ ਦੇ ਜੇ, ਪਰ ਆਪਦਾ ਤੁਸੀਂ ਇਲੈਕਸ਼ਨ ਲੜਨੀ ਆ ਲੜੋ, ਤੁਹਾਡੇ ਤੇ ਕੋਈ ਪਾਬੰਦੀ ਨਹੀਂ ਗੀ, ਆਪਦਾ ਪ੍ਰਚਾਰ ਕਰੋ, ਤੁਹਾਡੇ ਤੇ ਕੋਈ ਪਾਬੰਦੀ ਨਹੀਂ ਗੀ, ਪਰ ਇੱਕ ਦਾਇਰੇ ਵਿੱਚ ਰਹਿ ਕੇ ਸ਼ਬਦ ਤੁਹਾਡੇ ਜ਼ਰੂਰ ਸਾਰਥਕ ਹੋਣੇ ਚਾਹੀਦੇ ਆ। ਤੁਹਾਡੇ ਸ਼ਬਦਾਂ ਦੇ ਨਾਲ ਲੋਕਾਂ ਦਾ ਦਿਲ ਦੁਖਿਆ ਹੈ। ਵਲਟੋਹਾ ਸਾਹਿਬ ਨੂੰ ਬੇਨਤੀ ਕਰਾਂਗਾ।
ਜਿਹੜਾ ਸਭਰਾ ਸਭਰਾ ਪਿੰਡ ਵਾਸੀਆਂ ਨੇ ਐਲਾਨ ਕੀਤਾ ਹੈ ਸਮਰਥਨ ਦਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਮੱਦੇਨਜ਼ਰ ਤੁਹਾਡੇ ਵੱਲੋਂ ਸਮਰਥਨ ਕੀਤਾ ਜਾ ਰਿਹਾ ਇਲਾਕੇ ਵੱਲੋਂ?
ਵੇਖੋ ਜੀ, ਇੱਥੇ ਇਹ ਇਹ ਇੱਕ ਇੱਕ ਵਕਤ ਦੀ ਹਕੀਕਤ ਹੈ, ਇਹ ਕਹਿ ਲਓ ਵੀ ਇਹ ਸਮੇਂ ਦੀ ਆਵਾਜ਼ ਹੈ। ਮੱਦੇਨਜ਼ਰ ਸਿਰਫ ਤੇ ਸਿਰਫ ਸਾਡੇ ਲੋਕਾਂ ਨੇ ਇੱਕੋ ਚੀਜ਼ ਨੂੰ ਰੱਖਿਆ ਵੀ ਇੱਥੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਵੀ ਸਹੁੰਆਂ ਖਾਧੀਆਂ ਰਾਜਨੀਤਿਕ ਧਿਰਾਂ ਨੇ ਵੀ ਅਸੀਂ ਨਸ਼ਾ ਖਤਮ ਕਰਾਂਗੇ। ਉਹ ਹੋਇਆ ਜਾਂ ਨਹੀਂ ਹੋਇਆ ਉਹਦੇ ਬਾਰੇ ਕਹਿਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਪੋਰਟ ਸਿਰਫ ਇਸ ਗੱਲ ਨੂੰ ਮੁੱਖ ਰੱਖ ਕੇ ਲੋਕ ਕਰ ਰਹੇ ਆ। ਉਹਨੇ ਨਸ਼ੇ ਨੂੰ ਖਤਮ ਕਰਨ ਲਈ ਵਰਕ ਕਰਕੇ ਵਿਖਾਇਆ, ਉਹਨੇ ਕੰਮ ਕਰਕੇ ਵਿਖਾਇਆ ਔਰ ਲੋਕਾਂ ਦਾ ਯਕੀਨ ਆ ਵੀ ਜਦੋਂ ਉਹ ਬਾਹਰ ਆਊਗਾ ਇਹਦੋਂ ਵੀ ਚੰਗੇ ਕੰਮ ਕਰੂਗਾ।
ਅਜੇ ਨੋਮੀਨੇਸ਼ਨ ਦਾਖਲ ਹੋਣੇ ਆ, ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਜਦੋਂ ਸਿਆਸੀ ਧਿਰਾਂ ਦੀ ਗੱਲ ਕੀਤੀ ਜਾਂਦੀ ਤੇ ਅੰਦਰੂਨੀ ਖਾਤਰ ਅਲਾਈਅੰਸ ਨਜ਼ਰ ਆਉਂਦਾ ਆ, ਵੱਡੀ ਚੁਣੌਤੀ ਬਣ ਸਕਦਾ ਹੈ ਅ, ਚੋਣ ਕਮਿਸ਼ਨ ਨੂੰ ਲੈ ਕੇ?
ਹੂੰ ਵੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਦਾ ਇਲੈਕਸ਼ਨ ਲੜਨਾ ਤੈਅ ਆ। ਸਵਾਲ ਜਿਹੜਾ ਸਾਰਿਆਂ ਦੇ ਮਨਾਂ 'ਚ ਇਹ ਪੈਦਾ ਹੁੰਦਾ ਵੀ ਕਿਤੇ ਉਹਦੇ ਕਾਗਜ਼ ਨਾ ਕੋਈ ਰੱਦ ਕਰਾ ਦੇ ਜਾਂ ਕੋਈ ਇੱਦਾਂ ਦੀ ਮੁਸ਼ਕਲ ਨਾ ਹੋਵੇ, ਤੇ ਅੰਮ੍ਰਿਤਪਾਲ ਸਿੰਘ ਦਾ ਬਾਪੂ ਖਲੋਤਾ ਮਗਰ, ਬਾਪੂ ਨੂੰ ਵੋਟਾਂ ਪਾ ਦਿਆਂਗੇ, ਜਿਤਾਉਣਾ ਹੀ ਆ ਉਸ ਪਰਿਵਾਰ ਨੂੰ, ਇਹ ਤੈਅ ਕਰ ਲਿਆ ਲੋਕਾਂ ਨੇ।
ਹੂੰ ਜੀ ਜੀ।
ਕਿਸ ਤਰ੍ਹਾਂ ਦਾ ਸਹਿਯੋਗ ਤੇ ਪਿੰਡਾਂ ਦੇ ਵਿੱਚ ਉਹਨਾਂ ਦਾ?
ਬਹੁਤ ਚੰਗਾ ਸਹਿਯੋਗ ਆ ਸਾਡੇ ਪਿੰਡ 'ਚ, ਅਸੀਂ ਕਿਸੇ ਨੂੰ ਨਹੀਂ ਗਾ ਕਿਹਾ, ਨੌਜਵਾਨ ਮੁੰਡੇ ਇਕੱਠੇ ਹੋਏ, ਪ੍ਰੋਗਰਾਮ ਰੱਖਿਆ, ਸੈਂਕੜਿਆਂ ਦੀ ਗਿਣਤੀ 'ਚ ਭੈਣ ਭਰਾ ਇੱਥੇ ਆ, ਤੁਹਾਡੇ ਸਾਹਮਣੇ ਹੀ ਆ, ਲੋਕ ਸਪੋਰਟ ਕਰਦੇ ਆ ਔਰ ਦਿਲੋਂ ਕਰਦੇ ਆ।
ਤੇ
ਅਪੀਲ ਇਹੋ ਹੀ ਕਰਾਂਗਾ ਵੀ ਫਿਰਕਿਆਂ ਤੋਂ ਉੱਤੇ ਉੱਠੋ, ਆਪਦੀ ਆਤਮਾ ਦੀ ਆਵਾਜ਼ ਨੂੰ ਸੁਣੋ, ਇਸ ਵਾਰ ਜੇ ਤੁਸੀਂ ਮੌਕਾ ਗਵਾ ਲਿਆ ਤੇ ਜਿਹੜਾ ਪਰਚਾ ਭਾਈ ਅੰਮ੍ਰਿਤਪਾਲ ਸਿੰਘ ਤੇ ਉਹ ਕੱਲ੍ਹ ਨੂੰ ਤੁਹਾਡੇ ਮੁੰਡਿਆਂ ਤੇ ਵੀ ਹੋ ਸਕਦਾ, ਕਿਉਂਕਿ ਕੋਈ ਨਾ ਕੋਈ ਤਾਂ ਫੇਰ ਉੱਠਣਾ ਪੰਜਾਬ ਦੀ ਗੱਲ ਕਰਨ ਵਾਲਾ। ਜਦੋਂ ਵੀ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਉੱਠਿਆ, ਜੇ ਇਹ ਬੰਦੇ ਕੈਦ ਰਹਿ ਗਏ, ਨਾ ਛੁੱਟ ਸਕੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨ, ਤੇ ਬੰਦੀ ਸਾਡੇ ਬੱਚਿਆਂ ਦੇ ਗਲਾਂ ਵਿੱਚ ਵੀ ਪੈ ਸਕਦੀ ਹੈ। ਤੇ ਜੱਜ ਅੱਜ ਅਸੀਂ ਇਹਨਾਂ ਨੂੰ ਛੁਡਾ ਲਿਆ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਹਕੂਮਤ ਡਰੇਗੀ ਵੀ ਪੰਜਾਬ ਦੇ ਲੋਕ ਇਕੱਠੇ ਹੋ ਜਾਂਦੇ ਆ ਜਦੋਂ ਬੁਰਾ ਵਕਤ ਆਉਂਦਾ, ਤੇ ਅਸੀਂ ਇਕੱਤਰਤਾ ਦਾ ਸਬੂਤ ਦਈਏ।
ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਵੀ ਇੱਥੇ ਆ ਸਕਦੇ ਨੇ ਕੋਈ?
ਬਿਲਕੁਲ, ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਸੱਦਾਂਗੇ ਜੀ। ਸਾਡਾ ਆਪਦਾ ਇੱਕ ਜਾਤੀ ਮਾਣ ਆ ਵੀ ਅਸੀਂ ਨਗਰ ਵੱਲੋਂ ਉਹਨਾਂ ਦਾ ਸਤਿਕਾਰ ਕਰੀਏ, ਬੁਲਾਈਏ ਇੱਥੇ, ਉਹਨਾਂ ਨੂੰ ਦੱਸੀਏ ਵੀ ਅਸੀਂ ਤੁਹਾਡੀ ਸਪੋਰਟ ਦੇ ਉੱਤੇ ਹਾਂ ਜੀ।
ਜਿਹੜੇ ਬਾਕੀ ਜੇਲ੍ਹਾਂ ਦੇ ਵਿੱਚ ਬੰਦ।